ਸੁਣ ਕੇ ਮੁਰਲੀ ਧੁਨ ਕਾਨਰ ਕੀ, ਸਭ ਗੋਪਨ ਕੀ ਸਭ ਸੁਧ ਛੁੱਟੀ। ਕਾਨ੍ਹਾ ਦੀ ਮੁਰਲੀ ਦੀ ਧੁਨ ਸੁਣ ਕੇ ਸਾਰੀਆਂ ਗੋਪੀਆਂ ਦੀ ਸਾਰੀ ਹੋਸ਼ ਖਤਮ ਹੋ ਗਈ ਹੈ। ਸਭ ਛਾਡ ਚਲੀ ਆਪਣੇ ਗ੍ਰਹਿ ਕਾਰਜ, ਕਾਨ੍ਹੈ ਹੀ ਕੀ ਧੁਨ ਸਾਥ ਜੁਟੀ। ਸਾਰੀਆਂ ਆਪਣੇ ਘਰਾਂ ਦੇ ਕੰਮਾਂ ਨੂੰ ਛੱਡ ਕੇ ਤੁਰ ਚੱਲੀਆਂ ਹਨ ਅਤੇ ਕਾਨ੍ਹਾ ਦੀ ਮੁਰਲੀ ਦੀ ਧੁਨ ਵਿੱਚ ਜੁੜ ਗਈਆਂ ਹਨ। ਠਗਣੀ ਸੁਰ ਹੈ ਕਬ ਸਿਆਮ ਕਹੈ, ਇਨ ਅੰਤਰ ਕੀ ਸਭ ਮਤ ਲੁੱਟੀ। ਕਵੀ ਸ਼ਿਆਮ ਕਹਿੰਦੇ ਹਨ, ਮੁਰਲੀ ਦੀ ਸੁਰ ਨੇ ਠੱਗਣੀ ਹੋ ਕੇ ਇਹਨਾਂ ਗੋਪੀਆਂ ਦੇ ਅੰਦਰ ਦੀ ਮੱਤ ਲੁੱਟ ਲਈ ਹੈ। ਮ੍ਰਿਗਣੀ ਸਮ ਹੈ ਚਲਤ ਯੋ ਇਨਕੇ ਮਗ, ਲਾਜ ਕੀ ਬੇਲ ਤਰਾਕ ਟੁੱਟੀ। ਹਿਰਨੀ ਵਾਂਗ ਹੋ ਕੇ ਇਸ ਦੇ ਮਾਰਗ ਉੱਤੇ ਹੀ ਚੱਲ ਪਈਆਂ ਹਨ, ਜਿਸ ਕਰਕੇ ਲਾਜ ਦੀ ਵੇਲ ਤੜਾਕ ਕਰਕੇ ਟੁੱਟ ਗਈ ਹੈ। ਕਾਨ੍ਹੈ ਕੋ ਰੂਪ ਨਿਹਾਰ ਰਹੀ, ਤ੍ਰਿਆ ਸ਼ਿਆਮ ਕਹੈ ਕਬ ਹੋਏ ਇਕਾਠੀ। ਸ਼ਿਆਮ ਕਵੀ ਕਹਿੰਦੇ ਹਨ, ਸਾਰੀਆਂ ਇਸਤਰੀਆਂ ਇਕੱਠੀਆਂ ਹੋ ਕੇ ਕਾਨ੍ਹਾ ਦੇ ਰੂਪ ਨੂੰ ਵੇਖ ਰਹੀਆਂ ਹਨ। ਜਿਉ ਸੁਰ ਕੀ ਧੁਨ ਕੋ ਸੁਨ ਕੈ, ਮ੍ਰਿਗਣੀ ਚਲ ਆਵਤ ਜਾਤ ਨਾ ਨਾਠੀ। ਜਿਵੇਂ ਬੰਸਰੀ ਦੀ ਸੁਰ ਨੂੰ ਸੁਣ ਕੇ ਹਿਰਨੀਆਂ ਭੱਜੀਆਂ ਆਉਂਦੀਆਂ ਹਨ ਅਤੇ ਫਿਰ ਜਾਂਦੀਆਂ ਨਹੀਂ ਹਨ। ਮੈਨ ਸੋ ਮਤ ਹੋਇ ਕੂਦਤ ਕਾਨ੍ਹੈ, ਸੋ ਛੋਰ ਮਨੋ ਸਭ ਲਾਜ ਕੀ ਗਾਠੀ। ਕਾਮ ਨਾਲ ਮਸਤ ਹੋ ਕੇ ਕਾਨ੍ਹਾ ਦੇ ਨਾਲ ਕੁੱਦਦੀਆਂ ਹਨ ਅਤੇ ਮਨ ਤੋਂ ਲਾਜ ਦੀ ਗੰਢ ਖੋਲ ਦਿੱਤੀ ਹੈ। ਗੋਪਿਨ ਕੋ ਮਨ ਯੋ ਚੁਰ ਗਿਓ, ਜਿਮ ਖੋਰਰ ਪਾਥਰ ਪੈ ਚਰਨਾਠੀ। ਗੋਪੀਆਂ ਦੇ ਮਨ ਇਸ ਤਰ੍ਹਾਂ ਚੁਰਾ ਲਏ ਗਏ ਹਨ ਜਿਵੇਂ ਖੁਰਦਰੇ ਪੱਥਰ ਉੱਤੇ ਚੰਦਨ ਦੀ ਲੱਕੜੀ ਘਿਸ ਜਾਂਦੀ ਹੈ। ਹਸ ਬਾਤ ਕਰੈ ਹਰ ਸੋ ਗੁਪੀਆ, ਕਬ ਸਿਆਮ ਕਹੈ ਜਿਨ ਭਾਗ ਵੱਡੇ। ਕਵੀ ਸ਼ਿਆਮ ਕਹਿੰਦੇ ਹਨ, ਜਿਨ੍ਹਾਂ ਗੋਪੀਆਂ ਦੇ ਭਾਗ ਵੱਡੇ ਹਨ, ਉਹ ਕਾਨ੍ਹਾ ਨਾਲ ਹੱਸ ਕੇ ਗੱਲਾਂ ਕਰਦੀਆਂ ਹਨ। ਮੋਹਿ ਸਭੈ ਪ੍ਰਗਟਿਓ ਇਨਕੋ, ਭਿਖ ਕੇ ਹਰ ਪਾਪਨ ਜਾਲ ਲੱਡੇ। ਪਾਪਾਂ ਦੇ ਪੁੰਜ ਨੂੰ ਸਾੜਨ ਵਾਲੇ ਕਾਨ੍ਹਾ ਨੂੰ ਵੇਖ ਕੇ ਇਹਨਾਂ ਦੇ ਮਨ ਵਿੱਚ ਮੋਹ ਪ੍ਰਗਟ ਹੋ ਗਿਆ ਹੈ। ਕ੍ਰਿਸ਼ਨ ਤਨ ਮੱਧ ਬਧੂ ਬ੍ਰਿਜ ਕੀ, ਮਨ ਹੋਇ ਕਰ ਆਤੁਰ ਅਤ ਗੱਡੇ।
ਬ੍ਰਜ ਦੀਆਂ ਇਸਤਰੀਆਂ ਦਾ ਮਨ ਅਤੀ ਆਤੁਰ ਹੋ ਕੇ ਕ੍ਰਿਸ਼ਨ ਦੇ ਸਰੀਰ ਵਿੱਚ ਗੱਡ ਗਿਆ ਹੈ। ਸੋ ਸਤ ਕਿਦੋ ਮਨ ਜਾਹੇ ਗੱਡੇ, ਸੋ ਅੰਧਨ ਜਿਨੋ ਮਨ ਹੈ ਅਗਡੇ। ਜਿਨ੍ਹਾਂ ਦਾ ਮਨ ਕਾਨ੍ਹਾ ਵਿੱਚ ਗੱਡਿਆ ਗਿਆ ਹੈ, ਉਹਨਾਂ ਦਾ ਜੀਵਨ ਸੱਚਾ ਹੈ ਅਤੇ ਜਿਨ੍ਹਾਂ ਦਾ ਮਨ ਨਹੀਂ ਗੱਡਿਆ, ਉਹਨਾਂ ਦਾ ਜੀਵਨ ਵਿਅਰਥ ਹੈ। ਨੈਣ ਚੁਰਾਏ ਮਹਾ ਸੁਖ ਪਾਏ, ਕਛੂ ਮੁਸਕਾਏ ਭਇਓ ਹਰ ਠਾਢੋ। ਅੱਖਾਂ ਚੁਰਾ ਕੇ ਬਹੁਤ ਸੁੱਖ ਪ੍ਰਾਪਤ ਕਰਕੇ ਅਤੇ ਕੁਝ ਮੁਸਕਰਾ ਕੇ ਕਾਨ੍ਹਾ ਖੜਾ ਹੋ ਗਿਆ ਹੈ। ਮੋਹਿ ਰਹੀ ਬ੍ਰਿਜ ਬਾਮ ਸਬੈ, ਅਤ ਹੀ ਤਿਨ ਕੈ ਮਨ ਆਨੰਦ ਬਾਢੋ। ਸਾਰੀਆਂ ਬ੍ਰਜ ਦੀਆਂ ਇਸਤਰੀਆਂ ਮੋਹਿਤ ਹੋ ਰਹੀਆਂ ਹਨ, ਜਿਨ੍ਹਾਂ ਦੇ ਮਨ ਵਿੱਚ ਆਨੰਦ ਵਧਿਆ ਹੋਇਆ ਹੈ। ਜਾ ਭਗਵਾਨ ਕਿਦੋ ਸੀਸ ਜੀਤ ਕੈ, ਮਾਰ ਡਰਿਓ ਰਿਪ ਰਾਵਣ ਗਾਢੋ। ਜਿਸ ਭਗਵਾਨ ਨੇ ਸੀਤਾ ਨੂੰ ਜਿੱਤ ਕੇ ਰਾਵਣ ਵਰਗੇ ਤਕੜੇ ਵੈਰੀ ਨੂੰ ਮਾਰ ਸੁੱਟਿਆ ਸੀ। ਤਾ ਭਗਵਾਨ ਕਿਦੋ ਮੁਖ ਤੇ ਮੁਕਤਾ ਨੁਕਤਾ ਸਮ ਅੰਮ੍ਰਿਤ ਕਾਢੋ। ਉਹੀ ਭਗਵਾਨ ਮਾਨੋ ਆਪਣੇ ਮੂੰਹ ਤੋਂ ਮੋਤੀਆਂ ਜਿਹੀਆਂ ਉਕਤੀਆਂ ਨੂੰ ਅਤੇ ਅੰਮ੍ਰਿਤ ਵਰਗੇ ਰਾਗਾਂ ਨੂੰ ਕੱਢ ਰਿਹਾ ਹੈ। ਕਾਨਾ ਜੂ ਬਾਚ ਗੋਪੀ ਪ੍ਰਤੀ। ਕਾਨਾ ਜੀ ਨੇ ਗੋਪੀਆਂ ਨੂੰ ਕਿਹਾ। ਸਵਈਆ ਆਜ ਭਇਓ ਝੜ ਹੈ ਜਮੁਨਾ, ਤਟ ਖੇਲਣ ਕੀ ਅਬ ਘਾਤ ਬਣੀ। ਜਮਨਾ ਦੇ ਕੰਢੇ ਬੱਦਲਵਾਈ ਬਣੀ ਹੋਈ ਹੈ, ਹੁਣ ਖੇਡਣ ਦਾ ਮੌਕਾ ਬਣ ਗਿਆ ਹੈ। ਤਜ ਕੈ ਡਰ ਖੇਲ ਕਰੋ ਹਮ ਸੋ, ਕਬ ਸਿਆਮ ਕਹਿਓ ਹਸ ਕਾਨੈ ਅਣੀ। ਕਵੀ ਸ਼ਿਆਮ ਕਹਿੰਦੇ ਹਨ, ਕਾਨ੍ਹਾ ਨੇ ਹੱਸ ਕੇ ਕਿਹਾ, ਅੜੀਓ ਮਨ ਵਿੱਚੋਂ ਡਰ ਨੂੰ ਕੱਢ ਕੇ ਮੇਰੇ ਨਾਲ ਖੇਡ ਕਰੋ। ਜੋ ਸੁੰਦਰ ਹੈ ਤੁਮ ਮੈਂ ਸੋ ਖੇਲੋ, ਖੇਲੋ ਨਾਹੀ ਜਣੀ ਰੋ ਕਣੀ। ਜਿਹੜੀ ਤੁਹਾਡੇ ਵਿੱਚੋਂ ਸੁੰਦਰ ਹੈ ਉਹੀ ਮੇਰੇ ਨਾਲ ਖੇਡੇ, ਮੈਂ ਜਣੀ ਖਣੀ ਨਾਲ ਨਹੀਂ ਖੇਡਦਾ। ਇਹ ਭਾਤ ਕਹੈ ਹਸ ਕੈ ਰਸ ਬੋਲ, ਕਿਦੋ ਹਰਤਾ ਜੋ ਮਾਨ ਫਨੀ। ਜੋ ਸ਼ੇਸ਼ਨਾਗ ਦਾ ਅਭਿਮਾਨ ਨਸ਼ਟ ਕਰਨ ਵਾਲਾ ਹੈ, ਉਸਨੇ ਹੱਸ ਕੇ ਇਸ ਤਰ੍ਹਾਂ ਦੇ ਰਸ ਭਿੰਨੇ ਬੋਲ ਕਹੇ। ਹਸ ਕੈ ਸੋ ਕਹੀ ਬਤੀਆ ਤਿਨ ਸੋ, ਕਬ ਸਿਆਮ ਕਹੈ ਹਰ ਜੋ ਰਸ ਰਾਤੋ। ਸਿਆਮ ਕਵੀ ਕਹਿੰਦੇ ਹਨ, ਜੋ ਕਾਨ੍ਹਾ ਰਸ ਵਿੱਚ ਰਸਿਆ ਹੋਇਆ ਹੈ, ਉਸਨੇ ਹੱਸ ਕੇ ਉਹਨਾਂ ਗੋਪੀਆਂ ਨੂੰ ਇਹ ਗੱਲਾਂ ਕਹੀਆਂ।
ਨੈਣ ਮ੍ਰਿਗੀਪਤ ਸੇ ਤੇ ਕੇਹ ਏਮ ਚਾਲ ਚਲੈ ਜਿਮ ਗਈਅਰ ਮਾਤੋ। ਉਸ ਦੇ ਨੈਣ ਹਿਰਨ ਵਰਗੇ ਹਨ ਅਤੇ ਚਾਲ ਇਸ ਤਰ੍ਹਾਂ ਚੱਲਦਾ ਹੈ ਜਿਵੇਂ ਮਸਤ ਹਾਥੀ ਚੱਲਦਾ ਹੈ। ਦੇਖਤ ਮੂਰਤ ਕਾਨ੍ਹਾ ਕੀ ਗੋਪਨ ਭੂਲ ਗਈ ਗ੍ਰਹਿ ਕੀ ਸੁਧ ਸਾਤੋ। ਕਾਨ੍ਹਾ ਦਾ ਰੂਪ ਵੇਖ ਕੇ ਗੋਪੀਆਂ ਨੂੰ ਘਰ ਦੀਆਂ ਸੱਤੇ ਸੁੱਧਾਂ ਭੁੱਲ ਗਈਆਂ ਹਨ। ਚੀਰ ਗਏ ਉੱਡ ਕੈ ਤਨ ਕੈ ਅਰ ਟੂਟ ਗਇਓ ਨੈਣ ਤੇ ਲਾਜ ਕੋ ਨਾਤੋ। ਉਹਨਾਂ ਦੇ ਸਰੀਰ ਦੇ ਬਸਤਰ ਉੱਡ ਗਏ ਹਨ ਅਤੇ ਨੈਣਾਂ ਨਾਲੋਂ ਲਾਜ ਦਾ ਨਾਤਾ ਟੁੱਟ ਗਿਆ ਹੈ। ਕੁਪ ਕੈ ਮਦ ਕੈਟਭ ਤਾਨ ਮਰੇ ਮੁਰ ਦੈਤ ਮਰਿਓ ਆਪਣੇ ਜਿਨ ਹਾਥਾ। ਜਿਸ ਨੇ ਕ੍ਰੋਧਵਾਨ ਹੋ ਕੇ ਮਦ ਅਤੇ ਕੈਟਭ ਨੂੰ ਮਾਰਿਆ ਸੀ ਅਤੇ ਆਪਣੇ ਹੱਥ ਨਾਲ ਜਿਸ ਨੇ ਮੁਰ ਦੈਂਤ ਨੂੰ ਮਾਰਿਆ ਸੀ। ਜਾਹੇ ਵਿਭੀਸ਼ਣ ਰਾਜ ਦਇਓ ਰਿਸ ਰਾਵਨ ਕਾਟ ਦਏ ਜਹ ਮਾਥਾ। ਜਿਸ ਨੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦਿੱਤਾ ਸੀ ਅਤੇ ਜਿਸ ਨੇ ਕ੍ਰੋਧ ਕਰਕੇ ਰਾਵਣ ਦਾ ਸਿਰ ਕੱਟ ਦਿੱਤਾ ਸੀ। ਸੋ ਤਿਹ ਕੀ ਤਿਹੂ ਲੋਗਨ ਮਧ ਕਹੈ ਕਬ ਸਿਆਮ ਚਲੇ ਜਸ ਗਾਥਾ। ਕਵੀ ਸਿਆਮ ਕਹਿੰਦੇ ਹਨ, ਉਸ ਦੇ ਯਸ਼ ਦੀ ਗਾਥਾ ਤਿੰਨਾਂ ਲੋਕਾਂ ਵਿੱਚ ਚੱਲ ਰਹੀ ਹੈ। ਸੋ ਬ੍ਰਿਜ ਭੂਮ ਬਿਖੈ ਰਸ ਕੈ ਹਿਤ ਖੇਲਨ ਹੈ ਫੁਨ ਗੋਪਨ ਸਾਥਾ। ਉਹੀ ਫਿਰ ਬ੍ਰਜ ਭੂਮੀ ਵਿੱਚ ਰਸ ਲੈਣ ਲਈ ਗੋਪੀਆਂ ਨਾਲ ਖੇਡ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।